ਵੀਰ ਜੀ, ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਸ਼ੌਂਕ ਅਵੱਲੇ ਨੇ, ਤਾਂ ਕਿਸੇ ਨੂੰ ਹਥਿਆਰ ਚਲਾਉਣ ਦਾ, ਕਿਸੇ ਨੂੰ ਕੁਝ ਕਰਨ ਦਾ। ਇਹ ਜਿਹੜਾ ਤੁਸੀਂ ਸ਼ੌਂਕ ਪਾਲਿਆ ਏ, ਵਿਲੱਖਣ ਸ਼ੌਂਕ ਪਾਲਿਆ ਏ, ਇਹਦਾ ਸ਼ੌਂਕ ਕਿੱਦਾਂ ਪੈਦਾ?
ਭਾਜੀ, ਆਪਣਾ ਪੁਰਾਣਾ ਪਿਛੋਕੜ ਭੁੱਲ ਚੁੱਕੇ ਆ। ਆਪਣਾ ਲਾਉਣ ਦਾ ਮਕਸਦ ਇਹੀ ਆ, ਇਹਨੂੰ ਵੇਖੇ ਕੋਈ, ਪੁਰਾਣਾ ਵੇਲਾ ਚੇਤਾ ਕਰੇ। ਭਾਜੀ, ਕਾਫੀ ਲੱਗ ਚੁੱਕਾ ਸੀ। ਰੇਹੜੀ ਭਾਜੀ ਪਹਿਲਾਂ ਸਿੰਪਲ ਹੀ ਸੀ। ਅੱਛਾ। ਇਹ ਆਪਾਂ ਆਪਣੀ ਦਿਮਾਗ ਦੀ ਕਲਾ ਵਰਤ ਕੇ ਭਾਜੀ ਕੰਮ ਕੀਤਾ ਵਾ। ਭਾਜੀ, ਆਪਾਂ ਰਸਤੇ 'ਚ ਜਦੋਂ ਵੀ ਕਿਤੇ ਜਾਈਦਾ ਵਾ, ਕਈ ਲੋਕ ਵੀਰ ਆਪਾਂ ਨੂੰ ਡੱਕ ਕੇ ਪੁੱਛਦੇ ਵੀ ਆ, ਕਈ ਇਹਨਾਂ ਦੀਆਂ ਫੋਟੋਆਂ ਵੀ ਖਿੱਚਦੇ, ਵੀਡੀਓ ਬਣਾਉਂਦੇ ਆ, ਕਈ ਪੁੱਛਦੇ ਵੀ ਆ, ਫਿਰ ਦੱਸੀਦਾ ਵੀ ਪੁਰਾਣਾ ਪਿਛੋਕੜ ਆ ਜਾਂ ਪੁਰਾਣਾ ਕਲਚਰ ਆ, ਇਹ ਆਪਾਂ ਇਹਨੂੰ ਸਾਂਭੀਏ, ਇਹ ਪਿਛੋਕੜ ਆਪਾਂ ਭੁੱਲ ਚੁੱਕੇ ਭਾਜੀ। ਮਾਨ ਸਨਮਾਨ ਹੋਇਆ ਸੀ ਸਭਰਾਵਾਂ ਦੀ ਧਰਤੀ ਤੇ ਬਾਬਾ ਸਾਰ ਸਿੰਘ ਜੀ, ਆਪਣੇ ਵੱਡੇ ਵੀਰ ਹਰਪ੍ਰੀਤ ਸਭਰਾ, ਨਗਰ ਪੰਚਾਇਤ ਸਭਰਾ, ਉੱਥੇ ਭਾਜੀ ਆਪਣਾ 5100 ਰੁਪਏ ਸਨਮਾਨਿਤ ਹੋਇਆ ਸੀ ਆਹ ਸੰਗਰਾਂਦ ਵਾਲੇ ਦਿਨ ਭਾਜੀ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਬਣਾਈ ਨੂੰ ਭਾਜੀ 2.5 ਕੁ ਸਾਲ ਹੋ ਗਏ ਆ ਤੇ 6 ਕੁ ਮਹੀਨੇ ਬਾਅਦ ਆਪਾਂ ਭਾਜੀ ਇਹ ਸੋਚਿਆ ਵੀ ਪੰਜਾਬ ਲਈ ਕੋਈ ਵੱਖਰਾ ਜਿਹਾ ਕਰਕੇ ਵਿਖਾਈਏ ਵੀ ਇਹ ਜੋ ਪਿਛੋਕੜ ਆ ਭੁੱਲ ਚੁੱਕੇ ਆ। ਰੇਹੜੀ ਆਪਾਂ ਨੂੰ ਭਾਜੀ ਅੰਮ੍ਰਿਤਸਰ, ਇੱਧਰ ਖਡੂਰ ਸਾਹਿਬ, ਤਰਨਤਾਰਨ, ਮਖੂ ਤਾਈਂ, ਘਰਿਆਲੇ ਤਾਈਂ, ਖੇਮਕਰਨ ਤਾਈਂ ਭਾਜੀ, ਡੱਲਵਾਂ ਬਾਰਡਰ ਭਿੱਖੀਵਿੰਡ ਤਾਈਂ, ਉੱਥੋਂ ਤਾਈਂ ਵੀ ਖੜੀ ਆ। ਆਪਾਂ ਸੰਗਤ ਪਿਆਰ ਦਿੰਦੀ ਆ, ਕੰਮ ਵੀ ਜਦੋਂ ਆਵੇ ਕੰਮ ਤੇ ਵੀ ਪਾਈ ਜਾਈਦਾ ਵਾ।
ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਸ਼ਹਿਰ ਤਰਨਤਾਰਨ ਦੇ ਵਿੱਚ ਇੱਕ ਜੁਗਾੜੂ ਰੇਹੜੀ ਦੇ ਉੱਤੇ ਪੂਰੇ ਪੰਜਾਬ ਦਾ ਸੱਭਿਆਚਾਰ ਜਿਹੜਾ ਏ ਉਹ ਦੇਖਣ ਨੂੰ ਮਿਲਿਆ। ਤਾਂ ਸਾਡੀ ਜਿਹੜੀ ਨਿਗਾਹ ਏ ਉਸ ਰੇਹੜੀ ਤੇ ਪਈ, ਤਾਂ ਅਸੀਂ ਉਸ ਵੀਰ ਨੂੰ ਆਵਾਜ਼ ਦਿੱਤੀ ਤਾਂ ਰੋਕ ਲਿਆ। ਰੋਕ ਕੇ ਜਦ ਅਸੀਂ ਚਾਰ ਚੁਫੇਰਾ ਰੇਹੜੀ ਦਾ ਦੇਖਿਆ, ਤੇ ਜੇ ਅੱਜ ਗੱਲ ਕਰੀਏ ਪੁਰਾਤਨ ਪੰਜਾਬ ਦੀ, ਤਾਂ ਪੁਰਾਤਨ ਪੰਜਾਬ ਦਾ ਇਤਿਹਾਸ ਦੱਸਣ ਵਾਸਤੇ ਜਾਂ ਲਿਖਣ ਵਾਸਤੇ ਕਈ ਕਿਤਾਬਾਂ ਜਿਹੜੀਆਂ ਨੇ ਨਾ, ਉਹ ਭਰੀਆਂ ਜਾ ਸਕਦੀਆਂ ਨੇ। ਕਈ ਦਿਨ, ਕਈ ਮਹੀਨੇ ਲੱਗ ਜਾਣਗੇ ਪੁਰਾਤਨ ਸਮੇਂ ਦੀ ਜਿਹੜੀ ਝਲਕ ਆ ਉਹ ਦੱਸਣ ਵਾਸਤੇ। ਪਰ ਇਸ ਵੀਰ ਨੇ ਉਹ ਪੂਰਾ ਜਿਹੜਾ ਪੰਜਾਬ ਹੈ, ਪੁਰਾਤਨ ਜਿਹੜੇ ਪੰਜਾਬ ਦੀ ਝਲਕ ਆ, ਉਸ ਨੇ ਆਪਣੀ ਇਸ ਜੁਗਾੜੂ ਰੇਹੜੀ ਉੱਤੇ ਫਿੱਟ ਕਰ ਦਿੱਤੀ ਏ। ਉਸ ਵੀਰ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਜਿਹੜਾ ਸ਼ੌਂਕ ਹੈ, ਇਹ ਕਿੱਦਾਂ ਪੈਦਾ ਹੋਇਆ, ਇਹ ਪੁਰਾਤਨ ਪੰਜਾਬ ਦੀ ਝਲਕ ਦਿਖਾਉਣ ਲੱਗਿਆਂ ਕਿੰਨਾ ਕੁ ਸਮਾਂ ਲੱਗਾ ਏ, ਕੀ ਖਰਚਾ ਆਇਆ ਏ, ਉਹ ਸਾਰੀ ਗੱਲਬਾਤ ਆਪਾਂ ਇਸ ਵੀਰ ਦੇ ਨਾਲ ਕਰਦੇ ਹਾਂ। ਵੀਰ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਮੈਂ ਵੀ ਤੁਹਾਡਾ ਧੰਨਵਾਦ ਕਰਦਾ ਜੋ ਕਿ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ। ਜੀ ਆਇਆਂ ਨੂੰ ਭਾਜੀ।
ਵੀਰ ਜੀ, ਸਭ ਤੋਂ ਪਹਿਲਾਂ ਇਹ ਦੱਸੋ, ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਜੋ?
ਨਾਮ ਆਪਣਾ ਭਾਜੀ ਪਵਨਦੀਪ ਸਿੰਘ ਆ, ਪਿੰਡ ਬ੍ਰਹਮਪੁਰਾ, ਜ਼ਿਲ੍ਹਾ ਤਰਨਤਾਰਨ ਭਾਜੀ।
ਵੀਰ ਜੀ, ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਸ਼ੌਂਕ ਅਵੱਲੇ ਨੇ, ਤਾਂ ਕਿਸੇ ਨੂੰ ਹਥਿਆਰ ਚਲਾਉਣ ਦਾ, ਕਿਸੇ ਨੂੰ ਕੁਝ ਕਰਨ ਦਾ, ਇਹ ਜਿਹੜਾ ਤੁਸੀਂ ਸ਼ੌਂਕ ਪਾਲਿਆ ਏ, ਵਿਲੱਖਣ ਸ਼ੌਂਕ ਪਾਲਿਆ ਏ, ਇਹਦਾ ਸ਼ੌਂਕ ਕਿੱਦਾਂ ਪੈਦਾ ਹੋਇਆ?
ਇਹ ਆਪਾਂ ਜੋ ਭਾਜੀ ਪੰਜਾਬੀ ਕਲਚਰ ਆ, ਪੁਰਾਣੀ ਵਿਰਾਸਤ ਆ, ਇਹ ਲਾਇਆ। ਇਹ ਲੋਕ ਭਾਜੀ ਆਪਣਾ ਪੁਰਾਣਾ ਪਿਛੋਕੜ ਭੁੱਲ ਚੁੱਕੇ ਆ। ਆਪਣਾ ਲਾਉਣ ਦਾ ਮਕਸਦ ਇਹੀ ਆ, ਇਹਨੂੰ ਵੇਖੇ ਕੋਈ, ਪੁਰਾਣਾ ਵੇਲਾ ਚੇਤਾ ਕਰੇ, ਕਿਉਂਕਿ ਉਦੋਂ ਸਮਾਂ ਵੀ ਵਧੀਆ ਹੁੰਦਾ ਸੀ, ਤੁਹਾਨੂੰ ਪਤਾ, ਲੋਕ ਵੀ ਹੱਥੀਂ ਕੰਮ ਕਰਦੇ ਹੁੰਦੇ ਸੀ, ਖੁਰਾਕਾਂ ਵੀ ਖੁੱਲ੍ਹੀਆਂ ਹੁੰਦੀਆਂ ਸੀ। ਤੇ ਇਹ ਜੋ ਪਿਛੋਕੜ ਭਾਜੀ ਹੁਣ ਨਵੀਂ ਜਨਰੇਸ਼ਨ ਭੁੱਲ ਚੁੱਕੀ ਆ।
ਠੀਕ ਹੈ। ਹਾਂਜੀ।
ਹੁਣ ਦੇ ਸ਼ੌਂਕ ਭਾਜੀ ਨਵੀਂ ਜਨਰੇਸ਼ਨ ਦੇ ਵੱਲ ਹੀ ਆ। ਹਾਂਜੀ, ਤੇ ਇਹ ਤਾਂ ਲਾਇਆ ਆਪਾਂ ਕਿ ਕੋਈ ਇਹਨੂੰ ਵੇਖੇ, ਕੋਈ ਪੁਰਾਣਾ ਵੇਲਾ ਯਾਦ ਕਰੇ। ਜਿੱਦਾਂ ਪੁਰਾਣੇ ਬਜ਼ੁਰਗ ਨਹੀਂ ਹੁੰਦੇ, ਤੁਹਾਨੂੰ ਪਤਾ ਸੱਥਾਂ ਵਿੱਚ ਬਹਿੰਦੇ ਹੁੰਦੇ ਸੀ, ਕਣਕ ਹੱਥੀਂ ਵੱਢਣੀ, ਹੱਥੀਂ ਕੰਮ ਕਰਨਾ, ਖੁੱਲ੍ਹੀਆਂ ਖੁਰਾਕਾਂ ਹੁੰਦੀਆਂ ਸੀ ਭਾਜੀ। ਬਿਲਕੁਲ। ਉਹ ਸਮਾਂ ਵੀ ਸਹੀ ਹੁੰਦਾ ਸੀ।
ਬਿਲਕੁਲ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਉਹ ਸਾਰੀ ਰੇਹੜੀ ਦਾ ਜਿਹੜੀ ਤਸਵੀਰ ਹੈ, ਉਹ ਸਰੋਤਿਆਂ ਨੂੰ ਦਿਖਾ ਦਿੱਤੀ ਜਾਵੇ। ਕਿਸ ਤਰ੍ਹਾਂ ਚਰਖਾ, ਚੱਕੀ ਜਾਂ ਹੋਰ ਵੀ ਜਿਹੜੇ ਪੁਰਾਤਨ ਪੰਜਾਬ ਦੀ ਜਿਹੜੀ ਝਲਕ ਹੈ, ਉਹ ਇਸ ਜੁਗਾੜੂ ਰੇਹੜੀ ਉੱਤੇ ਨਜ਼ਰ ਆਉਂਦੀ ਏ। ਤਾਂ ਇਸ ਰੇਹੜੀ ਉੱਤੇ ਉਸ ਪੰਜਾਬ ਦੀਆਂ ਜਿਹੜੀਆਂ ਤਸਵੀਰਾਂ ਨੇ, ਉਹ ਵੀ ਨਜ਼ਰ ਆਉਂਦੀਆਂ ਨੇ। ਕਿਸ ਤਰ੍ਹਾਂ ਇੱਕ ਬਜ਼ੁਰਗ ਬਲਦਾਂ ਦੇ ਨਾਲ ਖੇਤੀ ਕਰਦਾ ਨਜ਼ਰ ਆ ਰਿਹਾ ਏ। ਤਾਂ ਪੁਰਾਤਨ ਪੰਜਾਬ ਦੀ ਜਿਹੜੀ ਝਲਕ ਹੈ, ਜਦੋਂ ਕਹਿੰਦੇ ਸੀ ਨਾ, ਜਦੋਂ ਹੁੰਦੇ ਸੀ ਘਰ ਕੱਚੇ ਤੇ ਪਿਆਰ ਹੁੰਦੇ ਸੀ ਸੱਚੇ, ਅੱਜ ਘਰ ਹੋ ਗਏ ਨੇ ਪੱਕੇ ਤੇ ਪਿਆਰ ਨਹੀਂ ਕਿਤੇ ਮਿਲਦੇ ਸੱਚੇ। ਉਸ ਪੰਜਾਬ ਦੀ ਝਲਕ, ਕਿੰਨੀ ਖੁਸ਼ੀਆਂ ਤੇ ਖੇੜੇ ਵਾਲਾ ਇਹ ਪੰਜਾਬ ਹੋਵੇਗਾ। ਅੱਜ ਤਰਸਦੇ ਹਾਂ ਅਸੀਂ ਨਲਕਾ ਵੇਖਣ ਨੂੰ, ਹਰ ਘਰ ਦੇ ਵਿੱਚ ਸਬਮਰਸੀਬਲ ਮੋਟਰ ਲੱਗ ਗਈ ਏ। ਤਾਂ ਉਦੋਂ ਅਸੀਂ ਜਦੋਂ ਇਸ਼ਨਾਨ ਵੀ ਕਰਨਾ ਸੀ ਜਾਂ ਪਾਣੀ ਪੀਣ ਵਾਸਤੇ ਵੀ ਭਰਨਾ ਸੀ, ਸਾਡੀ ਜਿਹੜੀਆਂ ਬਾਹਾਂ ਸੀ ਨਾ, ਉਹਨਾਂ ਦੇ ਵਿੱਚ ਜ਼ੋਰ ਹੁੰਦਾ ਸੀ, ਤਾਂ ਅਸੀਂ ਨਲਕਾ ਗੇੜਦੇ ਹਾਂ ਤੇ ਬਿਮਾਰੀਆਂ ਤੋਂ ਦੂਰ ਰਹਿੰਦੇ ਹਾਂ। ਪਰ ਅੱਜ ਜਿਉਂ-ਜਿਉਂ ਸਮਾਂ ਤਰੱਕੀ ਕਰਦਾ ਜਾ ਰਿਹਾ ਏ, ਤਿਉਂ-ਤਿਉਂ ਬਿਮਾਰੀਆਂ ਦਾ ਜਿਹੜਾ ਪਸਾਰਾ ਏ, ਉਹ ਵੱਧਦਾ ਜਾ ਰਿਹਾ ਏ। ਚਰਖਾ ਪੂਰਾ ਉਸੇ ਤਰ੍ਹਾਂ ਜਿਹੜਾ ਚਰਖਾ ਪੁਰਾਤਨ ਸਮੇਂ ਦੀ ਜਿਹੜੀ ਝਲਕ ਹੈ, ਉਹ ਦਰਸਾਉਂਦਾ ਏ ਔਰ ਨਾਲ ਹੀ ਮੰਜੇ ਦੀ ਝਲਕ ਵੀ ਨਜ਼ਰ ਆਉਂਦੀ ਏ। ਵੀਰ ਜੀ, ਇਹ ਜਿਹੜਾ ਸਾਰਾ ਸਮਾਨ ਇਕੱਠਾ ਕਰਦਿਆਂ ਕਿੰਨਾ ਕੁ ਸਮਾਂ ਲੱਗ ਗਿਆ?
ਸਮਾਂ ਤੇ ਭਾਜੀ ਇਹ ਕਾਫੀ ਲੱਗ ਚੁੱਕਾ ਸੀ। ਉਹ ਸਮਾਨ ਆਪਾਂ ਭਾਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਲਏ ਹਾਂ। ਅੱਛਾ। ਉਹ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲਏ ਹਾਂ ਭਾਜੀ।
ਠੀਕ ਹੈ। ਇਹ ਪੂਰਾ ਇਸ ਰੇਹੜੀ ਨੂੰ ਬਣਾਉਣ ਲੱਗਿਆਂ ਕਿੰਨਾ ਕੁ ਸਮਾਂ ਲੱਗ ਗਿਆ?
ਸਮਾਂ ਤੇ ਭਾਜੀ ਕਾਫੀ ਲੱਗ ਚੁੱਕਾ ਸੀ। ਰੇਹੜੀ ਭਾਜੀ ਪਹਿਲਾਂ ਸਿੰਪਲ ਹੀ ਸੀ। ਅੱਛਾ। ਇਹ ਆਪਾਂ ਆਪਣੀ ਦਿਮਾਗ ਦੀ ਕਲਾ ਵਰਤ ਕੇ ਭਾਜੀ ਕੰਮ ਕੀਤਾ ਵਾ।
ਤੇ ਜਦੋਂ ਏਦਾਂ ਤੁਸੀਂ ਜਾਂਦੇ ਜੋ, ਅੱਜ ਜਦੋਂ ਤੁਸੀਂ ਤਰਨਤਾਰਨ ਸਾਹਿਬ ਆਏ ਜੋ, ਸਾਡੀ ਜਿਹੜੀ ਨਜ਼ਰ ਹੈ ਤੁਹਾਡੇ ਤੇ ਪਈ, ਅਸੀਂ ਤੁਹਾਨੂੰ ਰੋਕ ਲਿਆ। ਜਦੋਂ ਕੋਈ ਦੇਖਦਾ ਏ ਤਾਂ ਰੋਕ ਕੇ ਤੁਹਾਡਾ ਮਾਣ ਸਨਮਾਨ ਵੀ ਕਰਦੇ ਆ ਜਾਂ ਇਹਨੂੰ ਕਹਿੰਦੇ ਕਿ ਸਾਨੂੰ ਤਸਵੀਰ ਖਿੱਚ ਲੈਣ ਦਿਓ ਇੱਕ ਦੇ ਨਾਲ, ਇਦਾਂ ਦਾ ਵੀ ਕਦੀ ਹੋਇਆ ਹੈ?
ਹਾਂਜੀ ਭਾਈ, ਆਪਾਂ ਰਸਤੇ 'ਚ ਜਦੋਂ ਵੀ ਕਿਤੇ ਜਾਈਦਾ ਵਾ, ਕਈ ਲੋਕ ਵੀਰ ਆਪਾਂ ਨੂੰ ਡੱਕ ਕੇ ਪੁੱਛਦੇ ਵੀ ਆ, ਕਈ ਇਹਨਾਂ ਦੀਆਂ ਫੋਟੋਆਂ ਵੀ ਖਿੱਚਦੇ, ਵੀਡੀਓ ਬਣਾਉਂਦੇ ਆ, ਕਈ ਪੁੱਛਦੇ ਵੀ ਆ, ਫਿਰ ਦੱਸੀਦਾ ਵੀ ਪੁਰਾਣਾ ਪਿਛੋਕੜ ਆ ਜਾਂ ਪੁਰਾਣਾ ਕਲਚਰ ਆ, ਇਹ ਆਪਾਂ ਇਹਨੂੰ ਸਾਂਭੀਏ, ਇਹ ਪਿਛੋਕੜ ਆਪਾਂ ਭੁੱਲ ਚੁੱਕੇ ਭਾਜੀ।
ਬਿਲਕੁਲ, ਇਸੇ ਤਰ੍ਹਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਤਸਵੀਰ ਜਿਹੜੀ ਆ ਹੋਰ ਦਿਖਾ ਦਿੱਤੀ ਜਾਵੇ। ਉਹ ਤਸਵੀਰ ਹੈ ਪੰਜਾਬੀਆਂ ਦੀ ਸ਼ਾਨ ਵੱਖਰੀ, ਪੰਜਾਬੀ ਮਾਂ ਬੋਲੀ, ਰੰਗਲਾ ਪੰਜਾਬ। ਕਿਤੇ ਨਾ ਕਿਤੇ ਅੱਜ ਮੈਂ ਇੱਥੇ ਇੱਕ ਗੱਲ ਕਰਾਂਗਾ, ਰੰਗਲੇ ਪੰਜਾਬ ਦੀ ਗੱਲ ਅੱਜ ਦੇ ਮੁੱਖ ਮੰਤਰੀ ਮਾਨ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਕੀਤੀ ਸੀ ਰੰਗਲਾ ਪੰਜਾਬ ਬਣਾਉਣ ਦੀ, ਪਰ ਰੰਗਲਾ ਤੇ ਕਿਤੇ ਬਣਿਆ ਨਹੀਂ। ਤਾਂ ਮੈਂ ਇੱਥੇ ਕੀ ਕਵਾਂ ਤੁਹਾਨੂੰ, ਕੰਗਲਾ ਜ਼ਰੂਰ ਬਣ ਗਿਆ ਏ। ਤੇ ਪਰ ਇਸ ਵੀਰ ਨੇ ਰੰਗਲੇ ਪੰਜਾਬ ਦੀ ਜਿਹੜੀ ਝਲਕ ਹੈ, ਉਹ ਆਪਣੀ ਇਸ ਜੁਗਾੜੂ ਰੇਹੜੀ ਉੱਤੇ ਫਿੱਟ ਕਰ ਦਿੱਤੀ ਏ। ਅੱਜ ਦਾ ਜਿਹੜਾ ਸਾਡਾ ਬੱਚਾ ਏ, ਉਹ ਅੰਗਰੇਜ਼ੀ ਦੇ ਪਿੱਛੇ ਇੰਨਾ ਭੱਜਿਆ ਏ, ਤਾਂ ਉਸ ਨੂੰ ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ ਵੀ ਜਿਹੜਾ ਏ ਉਹ ਭੁੱਲ ਗਿਆ ਏ। ਤਾਂ ਇਸ ਵੀਰ ਦੇ ਜਦੋਂ ਕੋਈ ਰੇਹੜੀ ਤੇ ਸਕੂਲੀ ਬੱਚਾ ਬੈਠਦਾ ਹੋਵੇਗਾ ਤਾਂ ਉਸ ਦੀ ਜਿਹੜੀ ਝਲਕ ਹੈ ਇਹਦੇ ਉੱਤੇ ਜ਼ਰੂਰ ਪੈਂਦੀ ਹੋਵੇਗੀ। ਤੇ ਵੀਰ ਜੀ, ਜਦੋਂ ਬੱਚੇ ਇੱਥੇ ਬਹਿੰਦੇ ਹੋਣਗੇ, ਇਹ ਜਿਹੜਾ ਤੁਸੀਂ ਊੜਾ ਐੜਾ ਜਿਹੜਾ ਲਿਖਿਆ ਹੈ, ਜਿਹਦੀ ਤਸਵੀਰ ਲਾਈ ਆ, ਬੱਚੇ ਪੜ੍ਹਦੇ ਵੀ ਹੋਣਗੇ?
ਬਿਲਕੁਲ ਭਾਜੀ, ਜਦੋਂ ਕੋਈ ਵੀ ਇੱਥੇ ਬੱਚੇ ਬਹਿਣ, ਕੋਈ ਵੱਡਾ ਸਿਆਣਾ ਬਵੇ ਜਾਂ ਬਜ਼ੁਰਗ ਬਹਿਣ, ਆਪਣੇ ਵੀਰ ਬਹਿਣ, ਉਹਨਾਂ ਦੀ ਨਿਗਾਹ ਪੈਂਦੀ ਆ, ਕਈ ਪੁੱਛਦੇ ਵੀ ਆ, ਫਿਰ ਆਪਾਂ ਦੱਸਣਾ ਪੈਂਦਾ ਵਾ ਵੀ ਇਹ ਊੜਾ ਐੜਾ 35 ਅੱਖਰ ਦੀ, ਇਹ ਪੁਰਾਣਾ ਕਲਚਰ ਆ, ਇਹਨੂੰ ਆਪਾਂ ਸਾਂਭੀਏ ਭਾਜੀ, ਇਹ ਪਿਛੋਕੜ ਲੋਕ ਭੁੱਲ ਚੁੱਕੇ ਆ।
ਤੇ ਵੀਰ ਜੀ, ਤੁਹਾਡਾ ਮਾਨ ਸਨਮਾਨ ਵੀ ਹੋਇਆ ਕਿਤੇ ਮੇਲੇ ਦੇ ਵਿੱਚ ਬੁਲਾ ਕੇ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ ਕਿਸੇ ਵੱਲੋਂ, ਕਿਸੇ ਸੁਸਾਇਟੀ ਵੱਲੋਂ, ਸੰਸਥਾ ਵੱਲੋਂ?
ਆਪਣਾ ਭਾਜੀ ਮਾਨ ਸਨਮਾਨ ਹੋਇਆ ਸੀ ਸਭਰਾਵਾਂ ਦੀ ਧਰਤੀ ਤੇ ਬਾਬਾ ਸਾਰ ਸਿੰਘ ਜੀ, ਆਪਣੇ ਵੱਡੇ ਵੀਰ ਹਰਪ੍ਰੀਤ ਸਭਰਾ, ਨਗਰ ਪੰਚਾਇਤ ਸਭਰਾ, ਉੱਥੇ ਭਾਜੀ ਆਪਣਾ 5100 ਰੁਪਏ ਸਨਮਾਨਿਤ ਹੋਇਆ ਸੀ ਆਹ ਸੰਗਰਾਂਦ ਵਾਲੇ ਦਿਨ ਭਾਜੀ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਤੇ ਫਿਰ ਵੀਰ ਜੀ, ਜਿਹੜਾ ਤੁਸੀਂ ਇਹ ਪੂਰੀ ਮਿਹਨਤ ਕੀਤੀ ਆਪਣੀ, ਤੇ ਇਸ ਮਿਹਨਤ ਦਾ ਜਦੋਂ ਬੂਰ ਪਿਆ, ਜਦੋਂ ਇਹਨੂੰ ਫਲ ਪਿਆ, ਉਦੋਂ ਫਿਰ ਮਨ ਦੇ ਵਿੱਚ ਕਿਤੇ ਨਾ ਕਿਤੇ ਤੇ ਖੁਸ਼ੀ ਪੈਦਾ ਹੋਵੇਗੀ।
ਮਨ 'ਚ ਖੁਸ਼ੀ ਤੇ ਫਿਰ ਹੁੰਦੀ ਹੈ ਭਾਜੀ, ਉਹਨਾਂ ਸਨਮਾਨਿਤ ਕੀਤਾ ਸੀ ਵੀ ਅਗਲੇ ਨੂੰ ਚਲੋ ਵਧੀਆ ਲੱਗਾ, ਆਪਾਂ ਨੂੰ ਵੀ ਚਲੋ ਚੰਗਾ ਲੱਗਾ ਵੀ ਆਪਣਾ ਹੌਸਲਾ ਵਧਾਈ ਕੀਤੀ ਪਿੰਡ ਸੱਦ ਕੇ ਉਹਨਾਂ ਨੇ। ਮੈਂ ਉਹਨਾਂ ਦਾ ਤੇ ਭਾਈ ਬਹੁਤ ਧੰਨਵਾਦ ਕਰਦਾ, ਬਾਬਾ ਸਾਰ ਸਿੰਘ ਜੀ ਸਭਰਾ, ਵੱਡੇ ਹਰਪ੍ਰੀਤ ਸਭਰਾ, ਨਗਰ ਪੰਚਾਇਤ ਸਭਰਾਵਾਂ ਦਾ।
ਠੀਕ ਹੈ। ਸੋ ਕਿੰਨਾ ਸਮਾਂ ਹੋ ਚੁੱਕਿਆ ਤੇ ਇਸ ਰੇਹੜੀ ਨੂੰ ਕਿੱਥੇ ਕਿੱਥੇ ਤੁਸੀਂ ਲੈ ਕੇ ਗਏ ਜੋ?
ਸਮਾਂ ਇਹਨੂੰ ਬਣਾਈ ਨੂੰ ਭਾਈ 2.5 ਕੁ ਸਾਲ ਹੋ ਗਏ ਆ ਤੇ 6 ਕੁ ਮਹੀਨੇ ਬਾਅਦ ਆਪਾਂ ਭਾਜੀ ਇਹ ਸੋਚਿਆ ਵੀ ਪੰਜਾਬ ਲਈ ਕੋਈ ਵੱਖਰਾ ਜਿਹਾ ਕਰਕੇ ਵਿਖਾਈਏ ਵੀ ਇਹ ਜੋ ਪਿਛੋਕੜ ਆ ਭੁੱਲ ਚੁੱਕੇ ਆ। ਰੇਹੜੀ ਆਪਾਂ ਨੂੰ ਭਾਈ ਅੰਮ੍ਰਿਤਸਰ, ਇੱਧਰ ਖਡੂਰ ਸਾਹਿਬ, ਤਰਨਤਾਰਨ, ਮਖੂ ਤਾਈਂ, ਘਰਿਆਲੇ ਤਾਈਂ, ਖੇਮਕਰਨ ਤਾਈਂ ਭਾਈ, ਡੱਲਵਾਂ ਬਾਰਡਰ ਭਿੱਖੀਵਿੰਡ ਤਾਈਂ, ਉੱਥੋਂ ਤਾਈਂ ਵੀ ਖੜੀ ਆ। ਆਪਾਂ ਸੰਗਤ ਪਿਆਰ ਦਿੰਦੀ ਆ, ਕੰਮ ਵੀ ਜਦੋਂ ਆਵੇ ਕੰਮ ਤੇ ਵੀ ਪਾਈ ਜਾਈਦਾ ਵਾ।
ਠੀਕ ਹੈ। ਸੋ ਮੈਂ ਕੈਮਰਾਮੈਨ ਨੂੰ ਫਿਰ ਕਹਾਂਗਾ ਕਿ ਇੱਕ ਪੁਰਾਤਨ ਸਮੇਂ ਦੇ ਸਾਈਕਲ ਦੀ ਜਿਹੜੀ ਝਲਕ ਹੈ, ਉਹ ਤੁਹਾਨੂੰ ਕੈਮਰਾਮੈਨ ਕੈਮਰੇ ਦੀ ਅੱਖ ਦੇ ਨਾਲ ਦਿਖਾ ਰਿਹਾ ਏ। ਤਾਂ ਮੈਥ, ਜਿਹਨੂੰ ਆਪਾਂ ਪਹਾੜੇ ਵੀ ਕਹਿ ਸਕਦੇ ਹਾਂ, ਉਹ ਵੀ ਇਸ ਰੇਹੜੀ ਦੇ ਉੱਤੇ। ਮੈਂ ਹਰ ਇੱਕ ਚੀਜ਼ ਜਿਹੜੀ ਪੁਰਾਤਨ ਪੰਜਾਬ ਦੀ ਜਿਹੜੀ ਝਲਕ ਆ, ਉਹ ਇੱਥੇ ਹੈਗੀ ਆ। ਕਿੱਡੀ ਖੂਬਸੂਰਤੀ! ਅੱਜ ਭਾਵੇਂ ਲੱਖਾਂ ਰੁਪਈਏ ਲਾ ਕੇ ਤੁਸੀਂ ਘਰ ਬਣਾ ਲਓ, ਡਬਲ ਮੰਜ਼ਲੀ ਬਣਾ ਲਓ ਜਾਂ ਜਿੱਦਾਂ ਵੀ ਹੈ, ਜੋ ਇਸ ਘਰਾਂ ਦੇ ਵਿੱਚ ਸਕੂਨ ਸੀ, ਅੱਜ ਅਸੀਂ ਹਜ਼ਾਰਾਂ ਰੁਪਈਆਂ ਦਾ ਏਸੀ ਲਾ ਕੇ ਠੰਡਕ ਭਾਲਦੇ ਹਾਂ, ਤੇ ਪਰ ਜੋ ਇਸ ਘਰਾਂ ਦੇ ਵਿੱਚ ਠੰਡਕ ਸੀ ਨਾ, ਉਹ ਅੱਜ ਦੇ ਏਸੀ ਵੀ ਨਹੀਂ ਦੇ ਸਕਦਾ। ਸੋ ਵੇਖੋ ਪੰਜਾਬੀ ਵਿਰਸਾ, 35 ਅੱਖਰੀ ਫੱਟੀ। ਅੱਜ ਜਿਹੜੀ ਫੱਟੀ ਹੈ, ਪੁਰਾਤਨ ਸਮੇਂ ਦੇ ਵਿੱਚ ਜਦੋਂ ਬੱਚੇ ਸਕੂਲੇ ਪੜ੍ਹਦੇ ਹੁੰਦੇ ਸੀ ਨਾ, ਤਾਂ 15-15, 20-20 ਮਿੰਟ ਜਿਹੜੇ ਸੀ ਉਹ ਫੱਟੀ ਤੇ ਲਾ ਦਿੰਦੇ ਸੀ, ਇਹਨੂੰ ਪੋਚਦੇ ਰਹਿੰਦੇ ਸੀ। ਤਾਂ ਇੱਕ ਜਿੱਦ ਜਿਹੀ ਲੱਗ ਜਾਂਦੀ ਕਿ ਸਭ ਤੋਂ ਵਧੀਆ ਜਿਹੜੀ ਫੱਟੀ ਹੈ ਕੌਣ ਪੋਚਦਾ ਏ। ਤੇ ਅੱਜ ਜਿਹੜੀ ਇਹ ਫੱਟੀ ਹੈ, ਇਹ ਅਲੋਪ ਹੋ ਗਈ ਏ। ਅੱਜ ਦੇ ਬੱਚਿਆਂ ਨੂੰ ਤੁਸੀਂ, ਚਾਹੇ ਉਹ ਬੀਏ ਦੇ ਵਿੱਚ ਪੜ੍ਹਨ ਡਿਆ ਹੈ, ਚਾਹੇ ਉਹ ਪਲੱਸ 2 ਦੇ ਵਿੱਚ ਦਾ ਵਿਦਿਆਰਥੀ ਹੈ, ਉਹਨੂੰ ਫੱਟੀ ਬਾਰੇ ਪੁੱਛ ਲਓ, ਫੱਟੀ ਬਾਰੇ ਉਹਨੂੰ ਕੋਈ ਗਿਆਨ ਨਹੀਂ ਹੈਗਾ। ਸੋ ਇਸੇ ਤਰ੍ਹਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਦੋਂ ਪੁਰਾਤਨ ਸਮੇਂ ਦੇ ਵਿੱਚ ਦੋਧੀ ਜਦੋਂ ਆਪਣੀ ਕਿਰਤ ਕਰਦਾ ਸੀ, ਤਾਂ ਪਿੰਡਾਂ ਥਾਵਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਦੋਂ ਦੁੱਧ ਪਾਉਣ ਆਉਂਦਾ ਸੀ, ਤਾਂ ਇਸ ਸਾਈਕਲ ਤੇ ਆਉਂਦੇ ਹੁੰਦੇ ਸੀ। ਸਾਈਕਲ ਤੇ ਡੋਹਣੀਆਂ ਬੰਨ੍ਹ ਕੇ ਜਾਂ ਡੋਹਣੇ ਬੰਨ੍ਹ ਕੇ ਤਾਂ ਉਹ ਆਪਣੀ ਜਿਹੜੀ ਕਿਰਤ ਕਰਦੇ ਸੀ। ਉਹ ਸਾਰੀਆਂ ਜਿਹੜੀਆਂ ਝਲਕਾਂ ਹੈ, ਇਸ ਵੀਰ ਨੇ ਆਪਣੀ ਰੇਹੜੀ ਦੇ ਉੱਤੇ ਸਾਰਾ ਪੰਜਾਬ, ਪੁਰਾਤਨ ਪੰਜਾਬ ਦਾ ਜਿਹੜਾ ਵਿਰਸਾ ਹੈ, ਉਹ ਦਿਖਾ ਦਿੱਤਾ ਹੈ। ਤਾਂ ਮੈਂ ਕੈਮਰਾਮੈਨ ਸਾਹਿਬ, ਇੱਧਰ ਆਣ ਕੇ ਇੱਕ ਚੀਜ਼ ਹੋਰ ਦਿਖਾ ਦਿਓ। ਤਾਂ ਮੋਟੇ ਅੱਖਰ ਦੇ ਵਿੱਚ ਲਿਖਿਆ ਹੈ ਸ਼ੌਂਕੀ ਜੱਟ। ਸ਼ੌਂਕ ਤਾਂ ਜੱਟਾਂ ਦੇ ਬਥੇਰੇ ਨੇ, ਕਿਸੇ ਨੂੰ ਘੋੜੀ ਰੱਖਣ ਦਾ, ਕਿਸੇ ਨੂੰ ਥਾਰ ਰੱਖਣ ਦਾ, ਕਿਸੇ ਨੂੰ ਰਫਲ ਦੰਦਾਲੀ ਰੱਖਣ ਦਾ, ਪਰ ਇਸ ਵੀਰ ਨੂੰ ਮੈਨੂੰ ਲੱਗਦਾ ਕਿ ਜਿੱਦਾਂ ਵੀਰ ਜ਼ਿਮੀਂਦਾਰ ਪਿਛੋਕੜ ਦੇ ਨਾਲ ਸੰਬੰਧ ਰੱਖਦਾ ਏ।
ਬਿਲਕੁਲ ਸਹੀ ਗੱਲ ਭਾਜੀ, ਆਪਾਂ ਜ਼ਿਮੀਂਦਾਰ ਪਿਛੋਕੜ ਨਾਲ ਸੰਬੰਧ ਰੱਖਦੇ ਹਾਂ। ਆਪਣੀ 2 ਕਿੱਲੇ ਜ਼ਮੀਨ ਭਾਈ, ਨਾਲ ਆਪਾਂ ਇਹ ਕੰਮ ਕਰੀਦਾ ਵਾ, ਜਦੋਂ ਕਿਤੇ ਫੋਨ ਆਵੇ ਉਦੋਂ ਕੰਮ ਤੇ ਚੱਲ ਜਾਈਦਾ।
ਤੇ ਵੀਰ ਜੀ, ਅੱਜ ਦੇ ਤਾਂ ਜੱਟਾਂ ਦੇ ਸ਼ੌਂਕ ਹੀ ਅਵੱਲੇ ਨੇ ਤੇ ਤੁਸੀਂ ਇਹ ਇੱਕ ਵਿਲੱਖਣ ਸ਼ੌਂਕ ਪਾਲ ਲਿਆ।
ਵਿਲੱਖਣ ਸ਼ੌਂਕ ਭਾਜੀ ਪਾਲਿਆ ਆਪਾਂ, ਜਿਹੜੇ ਹੁਣ ਦੀ ਨਵੀਂ ਜਨਰੇਸ਼ਨ ਦੇ ਸ਼ੌਂਕ ਅਵੱਲੇ ਆ। ਆਪਣਾ ਲਾਉਣ ਦਾ ਮਕਸਦ ਇਹੀ ਆ ਵੀ ਇਹ ਪੁਰਾਣਾ ਪਿਛੋਕੜ ਆ ਭਾਈ, ਲੋਕ ਭੁੱਲ ਚੁੱਕੇ ਆ ਇਹਨੂੰ। ਆਪਾਂ ਪੁਰਾਣੇ ਵੇਲੇ ਨੂੰ ਮੈਂ ਸੋਚਿਆ ਵੀ ਦੁਬਾਰਾ ਤੋਂ ਟ੍ਰੈਂਡ ਕਰੀਏ, ਇਹਨੂੰ ਲਿਆਈਏ ਭਾਜੀ। ਜੋ ਕੱਚੇ ਘਰ ਹੁੰਦੇ, ਤੁਹਾਨੂੰ ਪਤਾ ਉਦੋਂ ਮਿੱਟੀ ਨਾਲ ਲਿੰਬਣਾ, ਪੋਚਣਾ, ਹੁਣ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਲੋਪ ਹੋ ਚੁੱਕੀਆਂ। ਜਿੱਦਾਂ ਸਾਈਕਲ ਹੁੰਦਾ ਸੀ ਦੋਧੀਆਂ ਵਾਲਾ, ਉਦੋਂ ਦੋਧੀ ਵੀ ਸਾਈਕਲ ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ। ਜਿੱਦਾਂ ਆਪਣਾ ਚਰਖਾ ਵਾ, ਉਦੋਂ ਸਵਾਣੀਆਂ ਚਰਖਾ ਭਾਜੀ ਕਰਦੀਆਂ ਹੁੰਦੀਆਂ ਸੀ। ਜਿੱਦਾਂ ਇੱਕ ਚੱਕੀ ਦਾ ਡਿਜ਼ਾਈਨ ਲਾਇਆ ਆਪਾਂ, ਉਹ ਹੱਥੀਂ ਇਹ ਚੱਕੀ ਨਾਲ ਗੇੜਨਾ, ਹੁਣ ਦੀ ਚੱਕੀ 'ਚ ਤੇ ਚੱਕੀ 'ਚ ਭਾਜੀ ਬਹੁਤ ਅੰਤਰ ਆ। ਇੱਕ ਮਧਾਣੀ ਲਾਈ ਆ ਵੀ ਉਦੋਂ ਸਵਾਣੀਆਂ ਮਧਾਣੀਆਂ ਯਾਨੀ ਕਿ ਰਿੜਕਦੀਆਂ ਹੁੰਦੀਆਂ, ਹੱਥ ਨਾਲ ਕੰਮ ਕਰਨਾ, ਹੁਣ ਦੀ ਮਧਾਣੀ 'ਚ, ਹੁਣ ਮਧਾਣੀ 'ਚ ਬਹੁਤ ਅੰਤਰ ਭਾਜੀ।
ਅੱਜ ਦਾ ਜਿਹੜਾ ਨੌਜਵਾਨ ਹੈ, ਬੁਲਟਾਂ ਦੇ ਪਟਾਕੇ ਮਰਵਾਉਂਦਾ ਹੈ ਜਾਂ ਹੋਰ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਤੇ ਉਹਨਾਂ ਦੇ ਗੇੜੀਆਂ ਲਾਉਂਦਾ ਏ, ਬਹੁਤ ਕੁਝ ਕਰਦਾ ਏ, ਉਸ ਨੌਜਵਾਨ ਨੂੰ, ਅੱਜ ਦੇ ਨੌਜਵਾਨ ਨੂੰ ਕੀ ਮੈਸੇਜ ਰਵੇਗਾ ਪਵਨਦੀਪ ਵੱਲੋਂ?
ਮੇਰੇ ਵੱਲੋਂ ਵੀ ਇਹਦੀ ਮੈਸੇਜ ਇਹੋ ਹੀ ਆ ਵੀ ਆਪਾਂ ਹੁਣ ਨਵੀਂ ਪੀੜ੍ਹੀ ਆਪਣੀ ਬਾਹਰ ਭਾਈ ਜਹਾਜ਼ਾਂ ਰਾਹੀਂ ਚੱਲ ਕੇ ਚੱਲ ਜਾਂਦੀ, ਕੋਈ ਕੈਨੇਡਾ ਚੱਲ ਗਿਆ, ਕੋਈ ਅਮਰੀਕਾ ਚੱਲ ਗਿਆ, ਕੋਈ ਇੰਗਲੈਂਡ ਚੱਲ ਗਿਆ। ਆਪਾਂ ਮੈਂ ਇਹੀ ਬੇਨਤੀ ਕਰਦਾ, ਪੰਜਾਬ 'ਚ ਰਹੀਏ, ਪੰਜਾਬ 'ਚ ਹੀ ਕੰਮ ਕਰੀਏ ਭਾਈ। ਬੰਦਾ ਮਿਹਨਤੀ ਹੋਵੇ, ਕੰਮ ਇੱਥੇ ਨਹੀਂ ਮੁੱਕਦਾ। ਤੇ ਮੈਂ ਵੀਰਾਂ ਨੂੰ ਇਹੀ ਬੇਨਤੀ ਕਰਦਾ, ਪੁਰਾਣਾ ਪਿਛੋਕੜ ਆ, ਇਹਨੂੰ ਸਾਂਭੀਏ, ਇਹ ਚੀਜ਼ ਆਪਾਂ ਹੱਥੋਂ ਗਵਾ ਚੁੱਕੇ ਆਂ ਭਾਜੀ।
ਠੀਕ ਹੈ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਪਵਨਦੀਪ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਲਾਸਟ ਤੇ ਇਸ ਵੀਰ ਨੇ, ਪਵਨਦੀਪ ਸਿੰਘ ਬ੍ਰਹਮਪੁਰਾ ਜੀ ਨੇ ਇੱਕ ਮੈਸੇਜ ਬੜਾ ਦਿੱਤਾ ਏ ਕਿ ਜਿੱਥੇ ਅਸੀਂ ਲੱਖਾਂ ਰੁਪਈਏ ਲਾ ਕੇ ਵਿਦੇਸ਼ਾਂ ਦੀ ਧਰਤੀ ਤੇ ਜਾਂਦੇ ਆਂ ਕੰਮ ਦੀ ਭਾਲ ਦੇ ਵਿੱਚ, ਰੁਜ਼ਗਾਰ ਦੀ ਭਾਲ ਦੇ ਵਿੱਚ, ਤਾਂ ਵੀਰ ਨੇ ਕਿਹਾ ਕਿ ਪੰਜਾਬ ਦੇ ਵਿੱਚ ਬਹੁਤ ਰੁਜ਼ਗਾਰ ਹੈ, ਇੱਥੇ ਰਹਿ ਕੇ ਵੀ ਅਸੀਂ ਰੁਜ਼ਗਾਰ ਕਰ ਸਕਦੇ ਹਾਂ, ਪਰਿਵਾਰ ਦੇ ਵਿੱਚ ਰਹਿ ਕੇ ਵੀ ਜਿਹੜਾ ਰੁਜ਼ਗਾਰ ਅਸੀਂ ਕਰ ਸਕਦੇ ਹਾਂ, ਕਾਰੋਬਾਰ ਕਰ ਸਕਦੇ ਹਾਂ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।